ਪ੍ਰੇਮ ਸਿੰਘ ਚੰਦੂਮਾਜਰਾ ਨੇ ਅਕਾਲੀ ਦਲ ਤੇ ਨਿਸ਼ਾਨੇ ਸਾਧੇ ਨੇ। ਅਕਾਲੀ ਦਲ ਦੇ ਮੈਂਬਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ। ਇਹ ਕਿਹਾ ਉਹਨਾਂ ਨੇ, ਅਕਾਲੀ ਸੋਚ ਵਾਲੇ ਲੋਕ ਚਾਹੁੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਨਾ। ਸੋ ਐਮਪੀ ਅੰਮ੍ਰਿਤਪਾਲ ਦੀ ਨਵੀਂ ਬਣਾਈ ਪਾਰਟੀ ਤੇ ਵੀ ਬੋਲੇ ਨੇ ਚੰਦੂਮਾਜਰਾ। ਉਹਨਾਂ ਨੇ ਕਿਹਾ ਹੈ ਕਿ ਪੰਥ ਦੀ ਅਲੱਗ-ਅਲੱਗ ਹੋਈ ਸ਼ਕਤੀ ਨੂੰ ਇਕੱਠਾ ਕੀਤਾ ਜਾਵੇ। ਅੱਜ ਪੰਜਾਬ, ਪੰਜਾਬੀਆਂ ਤੇ ਪੰਥਕ ਲੋਕਾਂ ਦਾ ਇਕੱਠ ਹੋਣਾ ਜ਼ਰੂਰੀ ਲਾਜ਼ਮੀ ਹੈ।
ਜੋ ਹਾਲਾਤ ਸਾਹਮਣੇ ਨਜ਼ਰ ਆ ਰਹੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ 7 ਮੈਂਬਰੀ ਕਮੇਟੀ 2 ਤਰੀਕ ਨੂੰ ਬਣਾਈ ਸੀ, 6 ਮਹੀਨੇ ਦੇ ਅੰਦਰ ਅੰਦਰ ਨਵੀਂ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਲਈ, ਉਹਨੂੰ ਛੱਡ ਕੇ ਮਤਲਬ ਆਪਣੀ ਮਨਮਰਜ਼ੀ ਦੀ ਕਮੇਟੀ ਬਣਾਉਣਾ, ਮਨਮਰਜ਼ੀ ਦੇ ਅਬਜ਼ਰਵਰ ਲਾਉਣਾ, ਮਤਲਬ ਇਹ ਮੈਂ ਸਮਝਦਾ ਇੱਕ ਕਿਸਮ ਦੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਟੀਮ ਆ, ਉਹਨਾਂ ਨੇ ਉਹ ਹੁਕਮ ਦੀ ਉਲੰਘਣਾ ਹੀ ਕੀਤੀ ਆ। ਤੇ ਜੇ ਉਹਨੂੰ ਖਿੰਡਾਉਣਾ, ਜੇ ਉਹਨੂੰ ਖਿਲਾਰਨਾ, ਮਤਲਬ ਮੈਂ ਸਮਝਦਾ ਇਹ ਬੜੀ ਮੰਦਭਾਗੀ ਗੱਲ ਹੋਏਗੀ, ਕਿਉਂਕਿ ਅਕਾਲੀ ਵਰਕਰ ਜਿਹੜੇ ਨੇ, ਅਕਾਲੀ ਸੋਚ ਵਾਲੇ ਲੋਕ ਜਿਹੜੇ ਨੇ, ਉਹ ਚਾਹੁੰਦੇ ਨੇ ਕਿ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਜਿਹੜੀ ਕਮੇਟੀ ਆ, ਉਹਦੇ ਰਾਹੀਂ ਹੀ ਭਰਤੀ ਹੋਵੇ।